ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਬਹੁਤ ਸੋਹਣੀ Ramtex ਦੀ ਕਲੈਕਸ਼ਨ ਲੈ ਕੇ ਆਏ ਹਾਂ। ਬਹੁਤ ਹੀ ਸੁਪੀਰੀਅਰ, ਬਹੁਤ ਹੀ ਪਿਆਰਾ ਜਿਹਾ ਫੈਬਰਿਕ ਲੈ ਕੇ ਆਈ ਹਾਂ। ਇਹ ਜਿਹੜਾ ਫੈਬਰਿਕ ਰਹੂਗਾ ਨਾ, ਇਹ ਬਹੁਤ ਸੋਹਣਾ ਗੀਜ਼ਾ ਕਾਟਨ ਦੇ ਵਿੱਚ ਆ, ਜਿਹੜਾ ਇਹ ਨਿਊ ਬੇਸ ਆ ਰਹੇ ਆ, ਜਿਵੇਂ ਏਅਰ ਕੂਲ ਬੇਸ ਆ ਰਿਹਾ ਹਨਾ, ਤੇ ਇਹ ਸਾਰੇ ਬਿਲਕੁਲ ਗੀਜ਼ਾ ਕਾਟਨ ਵਾਂਗੂ ਇਹਦਾ ਬੇਸ ਹੁੰਦੇ ਆ ਫੀਲ, ਮਤਲਬ ਕਿਸੇ ਤਰ੍ਹਾਂ ਦੀ ਕੋਈ ਵੀ ਲਾਈਨਿੰਗ ਅੰਡਰ ਸ਼ਰਟ ਦੀ ਇਹਨੂੰ ਰਿਕੁਆਇਰ ਨਹੀਂ ਰਹੂਗੀ ਬੇਸ ਨੂੰ। ਬਹੁਤ ਸੋਹਣੇ ਸੋਹਣੇ ਕਲਰ ਚਾਰਟ ਆਏ ਨੇ। ਇਹਦੀ ਨਾ ਇੱਕ ਬੁੱਕ ਆਈ ਹੈ ਸਾਡੇ ਕੋਲ, ਪੂਰੀ ਕੈਟਲੌਗ ਆਪਾਂ ਉਹਦੀ ਲੈ ਕੇ ਆਏ ਆ। ਪੂਰੀ ਯਾਨੀ ਕਿ ਬੁੱਕ ਆਈ ਹੈ ਇਹ, ਪੂਰੇ 8 ਪੀਸਾਂ ਦੀ ਇਹ ਕੈਟਲੌਗ ਆਈ ਹੈ। ਇੱਕ ਪੀਸ ਸਾਡੇ ਕੋਲ ਸੋਲਡ ਆਊਟ ਇੱਥੇ ਆਫਲਾਈਨ ਹੋ ਚੁੱਕਿਆ ਜੀ, ਤੇ ਬਾਕੀ 7 ਦੇ 7 ਪੀਸ ਆਪਣੇ ਕੋਲ ਅਵੇਲੇਬਲ ਹੈਗੇ ਨੇ। ਜਿੰਨੇ ਮਰਜ਼ੀ ਪੀਸ ਲੈ ਲਿਓ, ਤੁਹਾਨੂੰ ਮਿਲਣਗੇ, ਅਵੇਲੇਬਲ ਨੇ। ਨਿਊ ਸਾਰਾ ਸਟਾਕ ਆ, ਔਨ ਸਾਰ ਵੀਡੀਓ ਬਣ ਰਹੀ ਆ, ਸਾਰੀ Ramtex ਦੀ ਕਲੈਕਸ਼ਨ ਰਹੂਗੀ, ਠੀਕ ਹੈ। ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ। Ramtex ਬਾਰੇ ਕੁਝ ਵੀ ਕਹਿਣ ਦੀ, ਇਹਦੇ ਫੈਬਰਿਕ ਬਾਰੇ ਕੁਝ ਵੀ ਦੱਸਣ ਦੀ ਕੋਈ ਲੋੜ ਨਹੀਂ ਹੁੰਦੀ। ਸੋ ਜਿਹੜੀਆਂ ਭੈਣਾਂ Ramtex ਹੀ ਵੀਅਰ ਕਰਨਾ ਚਾਹੁੰਦੀਆਂ ਨੇ, ਹੁਣ ਅੱਗੇ ਸੰਧਾਰੇ ਆ ਰਹੇ ਆ, ਰੱਖੜੀਆਂ ਆ ਰਹੀਆਂ ਨੇ, ਬਹੁਤ ਸੋਹਣੇ ਸੂਟ ਆ। ਜਿੰਨਾ ਵੀ ਭੈਣ ਭਰਾਵਾਂ ਨੇ ਆਪਦੇ ਹਨਾ ਭੈਣਾਂ ਨੂੰ, ਭੂਆ ਨੂੰ, ਕਿਸੇ ਨੂੰ ਵੀ ਤੁਸੀਂ ਗਿਫਟ ਕਰਨੇ ਆ ਜਾਂ ਤੀਜ ਦੇ ਫੰਕਸ਼ਨ ਆ ਰਹੇ ਆ, ਤੁਸੀਂ ਜ਼ਿਆਦਾ ਹੈਵੀ ਕੁਝ ਨਹੀਂ ਪਾਉਣਾ ਚਾਹੁੰਦੇ, ਬ੍ਰਾਈਟ ਜੇ ਕਲਰ ਰੱਖਣਾ ਚਾਹੁੰਦੇ ਹੋ, ਇਹਦੇ ਸਾਰੇ ਸੂਟਾਂ ਦੇ ਉੱਤੇ ਨੋਟ ਦਾ ਕੰਮ ਵੀ ਮਿਲੂਗਾ। ਬਹੁਤ ਸੋਹਣੇ ਸੂਟ ਨੇ ਜਿਹੜੇ ਮੈਂ ਸੂਟ ਤੁਹਾਨੂੰ ਦਿਖਾਉਂਗੀ, ਤੇ ਬਕਾਇਦਾ ਸਾਰੀ Ramtex ਦੀ ਕਲੈਕਸ਼ਨ ਰਹੂਗੀ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦਾ ਪਹਿਲਾ ਹੀ ਸੂਟ। ਇਹ ਫਰੋਜ਼ੀ ਮੋਰ ਪੰਖੀਆ ਸ਼ੇਡ ਆ ਜੀ। ਕੱਪੜਾ ਇੰਨਾ ਜ਼ਿਆਦਾ ਲਾਈਟ weight ਆ, ਇੰਨਾ ਸੋਹਣਾ, ਇੰਨੀ ਸੌਫਟਨੈਸ ਆ ਕੱਪੜੇ ਦੇ ਵਿੱਚ, ਬਹੁਤ ਪਿਆਰਾ ਫੈਬਰਿਕ ਆ। ਸਾਰੇ ਫਲਾਵਰ ਨੂੰ ਨੋਟ ਦੇ ਨਾਲ ਹਾਈਲਾਈਟ ਕੀਤਾ, ਕੋਈ ਆਰੀ ਦੇ ਨਾਲ ਹਾਈਲਾਈਟ ਕੀਤਾ ਹੋਇਆ ਕੰਮ ਨਹੀਂ ਹੈਗਾ ਵੀ ਜਿਹੜਾ ਦਿੜ ਜੂਗਾ। ਸਾਰਾ ਨੋਟ ਦੇ ਨਾਲ ਬਹੁਤ ਸੋਹਣਾ ਹੈਂਡ ਦਾ ਕੰਮ ਹੋਇਆ, ਸਾਰਾ ਹੱਥ ਦੇ ਨਾਲ ਕੰਮ ਹੋਇਆ ਹੋਇਆ। ਬਾਹਾਂ ਦੇ ਉੱਪਰ ਵੀ ਸੇਮ ਪ੍ਰਿੰਟਿੰਗ ਮਿਲੂਗੀ ਇਹਦੇ, ਬੈਕ ਦੇ ਉੱਪਰ ਵੀ ਸੇਮ ਪ੍ਰਿੰਟਿੰਗ ਮਿਲੂਗੀ। ਜਿਵੇਂ ਫਰੰਟ ਤੇ ਫਲਾਵਰ ਆ, ਸੇਮ ਪ੍ਰਿੰਟਿੰਗ ਬੈਕ ਤੇ ਵੀ ਰਹੂਗੀ। ਤੇ ਜਿਹੜੇ ਇਹਨਾਂ ਨੇ ਪਿਓਰ ਦੇ ਦੁਪੱਟੇ ਲਗਾਏ ਆ ਨਾ, ਬਹੁਤ ਸੋਹਣੇ, ਬਹੁਤ ਹੀ ਪਿਆਰੇ ਪਿਓਰ ਦੇ ਦੁਪੱਟੇ ਲੱਗੇ ਹੋਏ ਨੇ। ਆ ਲਓ। ਇਹ ਬਿਲਕੁਲ ਪਿਓਰ ਆ ਜੀ, ਚ ਰਿੰਕਲ ਪੈਂਦੇ ਨੇ। ਇੱਕ ਤਾਂ 200-250 ਦਾ ਮਾਰਕੀਟ ਦੇ ਵਿੱਚ ਵਾਈਟ ਦੁਪੱਟਾ ਆ ਜਾਂਦਾ, ਜਿਹੜਾ ਵਧੀਆ ਫੁੱਲ ਪਿਓਰ ਹੁੰਦੀ ਆ ਉਹ 800-900 ਦਾ, 1000 ਤੱਕ ਇਕੱਲਾ ਵਾਈਟ ਦੁਪੱਟਾ ਹੀ ਆਪਾਂ ਨੂੰ ਮਿਲਦਾ, ਠੀਕ ਹੈ ਜੀ। ਤੇ ਇਹ ਮਿਲ ਡਾਈਡ ਹੋਏ ਹੁੰਦੇ ਨੇ, ਬਹੁਤ ਸੋਹਣੇ ਨੇ, ਬਹੁਤ ਪਿਆਰੇ ਨੇ। ਸਾਰੀ ਡਿਜੀਟਲ ਪ੍ਰਿੰਟਿੰਗ ਹੋਈ ਹੋਈ ਹੈ ਸੂਟ ਦੇ ਉੱਪਰ। ਆ ਲਓ, ਸਾਰੇ ਸੂਟ ਦਾ ਮਤਲਬ ਕਿ ਸੂਟ ਤੇ ਸੇਮ ਡਿਜੀਟਲ ਪ੍ਰਿੰਟਿੰਗ ਆ, ਸੇਮ ਦੁਪੱਟੇ ਤੇ ਆ। ਤੇ ਜਿਹੜੀ ਲੈਸ ਦਿੱਤੀ ਹੋਈ ਆ ਉਹ ਵੀ ਕਰੋਸ਼ੀਆ ਲੈਸ ਆ, ਪੂਰੀ ਵਧੀਆ ਵਾਲੀ, ਬਹੁਤ ਸੋਹਣੀ। ਸਾਰੇ ਦੁਪੱਟੇ ਨੂੰ ਫਿਨਿਸ਼ਿੰਗ ਜਿਹੜੀ ਲੈਸ ਦੇ ਨਾਲ ਦਿੱਤੀ ਹੋਈ ਆ। ਬਹੁਤ ਸੋਹਣੇ ਪੀਸ ਨੇ। ਜਿਹੜੀਆਂ ਭੈਣਾਂ ਇਦਾਂ ਦੀਆਂ ਕਲੈਕਸ਼ਨਾਂ ਦੀਆਂ ਵੇਟ ਕਰ ਰਹੀਆਂ ਸੀ, ਫਟਾਫਟ ਲੈ ਲਿਓ ਸਕਰੀਨਸ਼ਾਟ। ਬਹੁਤ ਸੋਹਣੇ ਬ੍ਰਾਈਟ ਜਿਹੇ ਕਲਰ ਆਏ ਨੇ। ਨੰਬਰ ਰਹੂਗਾ 1, 1 ਨੰਬਰ ਇਹ ਸੂਟ ਰਹੂਗਾ। ਫਟਾਫਟ ਲੈਣਾ ਸਕਰੀਨਸ਼ਾਟ ਤੇ ਕਰ ਦੇਣੇ ਆ ਤੁਸੀਂ ਆਰਡਰ ਜੀ।
ਲਓ ਜੀ, ਸੈਕੰਡ ਕਲਰ ਦੇਖ ਲਓ ਇਹਦੇ ਵਿੱਚ। ਇਹਦਾ ਸੈਕੰਡ ਕਲਰ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਆਹ ਲਓ। ਇਹ ਵਾਲਾ ਆ ਗਿਆ ਥੋੜਾ ਜਿਹਾ, ਕੀ ਇਹ ਕਲਰ ਨੂੰ ਮੈਂ ਕਹਿ ਸਕਦੀ ਹਾਂ, ਮੂੰਗੀਆ ਜਿਹਾ ਸ਼ੇਡ, ਜਿਵੇਂ ਆਪਣਾ ਹੁੰਦਾ ਨਾ ਹਰਾ ਮੂੰਗੀਆ, ਉਹਦੇ 'ਚ ਥੋੜਾ ਜਿਹਾ ਮਿੱਠਾ ਜਿਹਾ ਕਲਰ ਆ ਇਹ, ਬਹੁਤ ਸੋਹਣਾ। ਕੰਮ ਚੈੱਕ ਕਰੋ ਜਿਹੜਾ ਸੂਟ ਦੇ ਉੱਤੇ ਸਾਰਾ ਤੁਹਾਨੂੰ ਕੰਮ ਮਿਲ ਰਿਹਾ ਨਾ, ਸਾਰਾ A to Z note ਦਾ ਕੰਮ ਮਿਲ ਰਿਹਾ। ਬਹੁਤ ਸੋਹਣਾ ਸਾਰਾ ਨੋਟ ਦਾ ਕੰਮ ਹੋਇਆ ਹੋਇਆ। ਫਿਰ ਪੱਲੇ ਦੇ ਉੱਤੇ ਸਾਰੇ ਤੁਹਾਨੂੰ ਇਸ ਤਰ੍ਹਾਂ ਪਿੰਟੈਕਸ ਦਾ ਕੰਮ ਮਿਲੂਗਾ। ਬਹੁਤ ਸੋਹਣੀਆਂ ਪਿੰਟੈਕਸ ਪਈਆਂ ਹੋਈਆਂ ਨੇ ਸਾਰੀਆਂ ਪੱਲੇ ਦੇ ਉੱਪਰ। ਯੂਨੀਕ ਜਿਹਾ ਸਰਦਾਰੀ ਜੀ ਲੁੱਕ ਦੇ ਸੂਟ ਨੇ, ਯਾਨੀ ਕਿ Ramtex ਨੇ ਬਣਾਏ, ਬਹੁਤ ਪਿਆਰੇ। ਤੇ ਨਾਲ ਇਹਦੇ ਸੇਮ ਆਊਗਾ ਜੀ ਪਿਓਰ ਦਾ ਹੀ ਦੁਪੱਟਾ। ਸੇਮ ਇਹਦਾ ਪਿਓਰ ਦਾ ਦੁਪੱਟਾ ਰਹੂਗਾ। ਇਹ ਰਹੂਗੀ ਮਾਡਲ ਦੀ ਪਿਕ, ਬਹੁਤ ਪਿਆਰਾ, ਬਹੁਤ ਹੀ ਸੋਹਣਾ, ਸੇਮ ਕਲਰ ਦੇ ਵਿੱਚ। ਫਟਾਫਟ ਸਕਰੀਨਸ਼ਾਟ ਲੈ ਲਿਓ, ਸਿੰਗਲ ਸਿੰਗਲ ਪੀਸ ਨੇ ਇਹ। ਨੰਬਰ ਰਹੂਗਾ ਜੀ 2, 2 ਨੰਬਰ ਸੂਟ ਆ। ਨੈਕਸਟ ਵਾਲਾ ਇਹਦੇ ਵਿੱਚ ਦੇਖ ਲਓ। ਇਹ ਤੁਹਾਨੂੰ ਹਰ ਤਰ੍ਹਾਂ ਦੇ ਮਤਲਬ ਕਿ ਕਲਰ ਚਾਰਟ ਦੇ ਰਹੇ ਆ, ਜ਼ਿਆਦਾ ਡਾਰਕ ਵੀ ਨਹੀਂ ਹੈਗੇ। ਜਿਵੇਂ ਆ ਦੋਨੇ ਹੀ ਕਲਰ ਬਹੁਤ ਪਿਆਰੇ ਨੇ, ਬਹੁਤ ਹੀ ਮਿੱਠੇ ਜਿਹੇ ਕਲਰ ਨੇ। ਤੇ ਜਿੰਨਾ ਜਾਣੀ ਕਿ ਜਿਹੜੀਆਂ ਭੈਣਾਂ ਜ਼ਿਆਦਾ ਬ੍ਰਾਈਟ ਕਲਰ ਨਹੀਂ ਲਾਈਕ ਕਰਦੀਆਂ, ਇੰਗਲਿਸ਼ ਦੇ ਕਲਰ ਪਾਉਣਾ ਪਸੰਦ ਕਰਦੇ ਹੋ, ਤਾਂ ਉਹਨਾਂ ਲਈ ਵੀ ਬਹੁਤ ਪਿਆਰੇ ਕਲਰ ਨੇ। ਆ ਲਓ, ਸੇਮ ਦੇਖੋ ਨੋਟ ਦਾ ਕੰਮ, ਬਹੁਤ ਸੋਹਣਾ ਕੰਮ ਆ ਤੇ ਬਹੁਤ ਹੀ ਪਿਆਰਾ ਬੇਸ ਇੰਨਾ ਸੋਹਣਾ ਲੱਗਿਆ ਹੋਇਆ। ਸੂਟ ਵੀ ਪਾਏ ਹੋਏ ਸਿਰਫ ਤੁਸੀਂ ਸਿੰਪਲ ਪਾਈਪਿੰਗਸ ਲਗਾ ਕੇ ਇਹ ਸੂਟ ਰੈਡੀ ਕਰਨੇ ਨੇ, ਇੰਨੇ ਸੋਹਣੇ ਸੂਟ ਇਹ ਰੈਡੀ ਹੋਣਗੇ। ਤੇ ਨਾਲ ਤੁਸੀਂ ਪਿਓਰ ਦੇ ਹੈਗੇ ਜੀ ਇਹਦੇ ਦੁਪੱਟੇ। ਆ ਲਓ, ਇਹਦਾ ਦੁਪੱਟਾ ਵੀ ਸੇਮ ਪਿਓਰ ਦਾ ਵਾ ਜੀ। ਸਾਰੇ ਦੁਪੱਟਿਆਂ ਦੇ ਉੱਤੇ ਲੈਸਿਸ ਲੱਗੀਆਂ ਹੋਈਆਂ, ਦੁਪੱਟੇ ਨਾਲੇ ਪੂਰੇ ਖੁੱਲੇ ਡੁੱਲੇ ਨੇ, ਕੋਈ ਵੀ ਆਏਂ ਨਹੀਂ ਹੈਗਾ। ਬਕਾਇਦਾ ਸਾਰੇ ਦੁਪੱਟੇ ਪੂਰੇ ਖੁੱਲੇ ਡੁੱਲੇ ਨੇ। ਬਹੁਤ ਸੋਹਣੀ, ਮਤਲਬ ਕਿ ਫੀਲ ਬਹੁਤ ਸੋਹਣੀ ਆ ਦੁਪੱਟਿਆਂ ਦੀ। ਪਿਓਰ ਦਾ ਦੁਪੱਟਾ, ਇਹ ਵਧੀਆ ਵਾਲੀ ਪਿਓਰ ਆ, ਕਿਉਂਕਿ Ramtex ਆਮ ਚੀਜ਼ ਦੇ ਵਿੱਚ ਜ਼ਿਆਦਾ ਨਹੀਂ ਡੀਲ ਕਰਦਾ ਹੈਗਾ, ਤਾਂ ਹੀ ਇਹਦੀਆਂ ਰੇਂਜਾਂ ਪਲੱਸ ਆਉਂਦੀਆਂ ਨੇ ਜੀ। ਨੰਬਰ ਹੈਗਾ 3, 3 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਨੈਕਸਟ ਵਾਲਾ ਕਲਰ ਦੇਖ ਲਓ ਇਹਦਾ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਸਭ ਤੋਂ ਜ਼ਿਆਦਾ ਨਿਓਨ ਕਲਰ ਇਸ ਟਾਈਮ ਪੂਰੇ ਟ੍ਰੈਂਡਿੰਗ ਦੇ ਵਿੱਚ ਆ, ਸਭ ਤੋਂ ਜ਼ਿਆਦਾ ਪਿਕ ਕੀਤਾ ਜਾਣ ਵਾਲਾ ਇਹ ਕਲਰ ਆ। ਤੇ ਨਾਲ ਦੀ ਨਾਲ ਭੈਣਾਂ ਇਹਨੂੰ ਬਾਏ ਕਰ ਲੈਂਦੀਆਂ ਨੇ। ਨਾਲ ਇਹ ਸੇਮ ਮਾਡਲ ਦੀ ਪਿਕ ਆ, ਸੇਮ ਇਹਦੇ ਨਾਲ ਪਿਓਰ ਦਾ ਇਸੇ ਤਰ੍ਹਾਂ ਦੁਪੱਟਾ ਵਾ, ਪਿਓਰ ਦਾ ਸਾਰਾ ਦੁਪੱਟਾ ਵਾ। ਨੰਬਰ ਹੈਗਾ ਜੀ 4, ਨੰਬਰ ਰਹੂਗਾ ਜੀ 4। ਆ ਲਓ ਜੀ, ਨੈਕਸਟ ਵਾਲਾ ਡਿਜ਼ਾਈਨ ਦੇਖ ਲਓ।
ਬਹੁਤ ਸੋਹਣਾ ਪਰਪਲ ਲਵੈਂਡਰ ਸ਼ੇਡ ਆ, ਇਹ ਵੀ ਬਹੁਤ ਟ੍ਰੈਂਡਿੰਗ ਦੇ ਵਿੱਚ ਕਲਰ ਚੱਲ ਰਿਹਾ। ਸੇਮ ਪੱਲੇ ਦੇ ਉੱਤੇ ਪਿੰਟੈਕਸ ਦਾ ਕੰਮ ਆ ਰਿਹਾ, ਬਹੁਤ ਪਿਆਰਾ। ਸੇਮ ਬਾਹਾਂ ਤੇ ਪ੍ਰਿੰਟਿੰਗ ਆਊਗੀ, ਬੈਕ ਤੇ ਸੇਮ ਪ੍ਰਿੰਟਿੰਗ ਆਊਗੀ ਤੇ ਬਾਟਮ ਪਲੇਨ ਰਹਿਣਗੀਆਂ। ਪਲੇਨ ਬਾਟਮਸ ਨੇ ਇਹਨਾਂ ਦੀਆਂ, ਯਾਨੀ ਕਿ ਆਲ ਓਵਰ ਸੂਟ ਹੀ ਸਮਝ ਲਓ। ਵੈਸੇ ਤਾਂ ਕੱਟ 2.5 2.5 ਦੀ ਆ, 2.5 ਸ਼ਰਟ ਦੀ ਆ, 2.5 ਬਾਟਮ ਦੀ ਆ, ਪਰ ਫੇਰ ਵੀ ਆਲ ਓਵਰ ਆ, ਕੋਈ ਮੈਚਿੰਗ ਕੰਟਰਾਸਟ ਬਾਟਮ ਨਹੀਂ ਕੀਤੀ ਹੋਈ, ਠੀਕ ਹੈ ਜੀ। ਨਾਲ ਆ ਰਿਹਾ ਸੇਮ ਪਿਓਰ ਦਾ ਦੁਪੱਟਾ, ਮਾਡਲ ਦੀ ਪਿਕ ਰਹੂਗੀ ਇਦਾਂ। ਤੇ ਨੰਬਰ ਰਹੂਗਾ ਜੀ 5, 5 ਨੰਬਰ ਇਹ ਸੂਟ ਰਹੂਗਾ। ਇੱਕ ਤੁਹਾਨੂੰ ਮਿਲੂਗਾ ਜੀ ਇਹ ਚ ਬਲੈਕ ਕਲਰ, ਬਲੈਕ ਕਲਰ ਮਿਲੂਗਾ, ਇਹ ਵੀ ਕਲਰ ਬਹੁਤ ਪਿਆਰਾ। ਫਟਾਫਟ ਸਕਰੀਨਸ਼ਾਟ ਕਰਨੇ ਆ ਜਿਹੜੀਆਂ ਭੈਣਾਂ ਨੂੰ ਇਹ ਵਾਲੇ ਪੀਸ ਚਾਹੀਦੇ ਆ। ਗਿਣਤੀ ਦੇ 7 ਪੀਸ ਆ ਸਾਡੇ ਕੋਲ, ਗਿਣਤੀ ਦੇ ਸਿਰਫ 7 ਸੂਟ ਸਾਡੇ ਕੋਲ ਨੇ। ਇਹ ਹੈਗਾ ਲਵੈਂਡਰ ਸ਼ੇਡ ਦੀ ਪਿਕ, ਇਹਦੇ ਵਿੱਚ ਸੇਮ ਬਲੈਕ ਦੁਪੱਟਾ ਆਊਗਾ, ਬਲੈਕ ਸਾਰਾ ਦੁਪੱਟਾ ਰਹੂਗਾ, ਨਾਲ ਸੇਮ ਇਦਾਂ ਮਾਡਲ ਨੇ ਵੀਅਰ ਕੀਤਾ ਹੋਇਆ। ਬਹੁਤ ਸੋਹਣੀ ਕੈਟਲੌਗ ਆਈ ਆ, ਬਹੁਤ ਹੀ ਪਿਆਰੀ ਤੇ ਸਾਰੀ ਗਰਮੀਆਂ ਦੇ ਅਕੋਰਡਿੰਗ ਆ। ਜਿਵੇਂ ਮਰਜ਼ੀ ਤੁਸੀਂ ਇਹਨੂੰ ਦੋਨੇ ਮੌਸਮਾਂ 'ਚ ਵੀਅਰ ਕਰ ਸਕਦੇ ਹੋ। ਕੱਪੜਾ ਇੰਨਾ ਜ਼ਿਆਦਾ ਫਾਈਨ ਆ, ਬਹੁਤ ਪਿਆਰਾ ਕੱਪੜਾ ਵਾ। ਬਿਨਾਂ ਲਾਈਨਿੰਗ ਤੋਂ ਬਣਾ ਲਓਗੇ ਤਾਂ ਵਧੀਆ ਗਰਮੀਆਂ ਦੇ ਵਿੱਚ ਉਹ ਪਊਗਾ। ਜੇ ਕਈ ਭੈਣਾਂ ਕਾਟਨ ਚਾਹੇ ਵਧੀਆ ਹੋਵੇ ਚਾਹੇ ਜਿਵੇਂ ਮਰਜ਼ੀ ਹੋਵੇ, ਹਰ ਭੈਣ ਲਾਈਨਿੰਗ ਲਗਵਾ ਲੈਂਦੀ ਆ, ਤਾਂ ਤੁਸੀਂ ਫਿਰ ਦੋਨੇ ਮੌਸਮਾਂ 'ਚ ਇਹਨੂੰ ਵੀਅਰ ਕਰ ਲਓਗੇ। ਨਾਲ ਇਹ ਸੇਮ ਰਹੂਗਾ ਜੀ ਦੁਪੱਟਾ। ਨੰਬਰ ਰਹੂਗਾ 6, ਨਹੀਂ ਬਲੈਕ ਦਾ ਨਹੀਂ, ਬਲੈਕ ਸੂਟ 6 ਨੰਬਰ ਆ ਜੀ। ਆਹ ਵਾਲਾ ਸੂਟ ਜਿਹੜਾ ਰਸਟ ਕਲਰ 'ਚ ਦਿਖਾਇਆ ਹੈ, ਪ੍ਰੋਪਰ ਰਸਟ ਸ਼ੇਡ ਦੇ ਵਿੱਚ ਹੈ, ਇਹਦਾ ਨੰਬਰ ਰਹੂਗਾ ਜੀ 8, 8 ਨੰਬਰ ਇਹ ਸੂਟ ਰਹੂਗਾ, ਨਹੀਂ 7, ਇਹਦਾ ਨੰਬਰ ਰਹੂਗਾ ਜੀ 7। ਜਿਹੜਾ ਰਸਟ ਕਲਰ ਦਾ ਸੂਟ ਆ, ਇਹਦਾ ਪ੍ਰੋਪਰ ਕਲਰ ਰਹੂਗਾ 7। 7 ਸੂਟ ਇਹ ਸਾਡੇ ਕੋਲ ਆਏ ਨੇ, 8 ਸੂਟ ਸੀਗੇ, 7 ਨੇ ਆਪਣੇ ਕੋਲ, ਪਰ ਫਟਾਫਟ ਪਿਕ ਕਰਨੇ ਆ ਜਿਨ੍ਹਾਂ ਨੂੰ ਜਿਹੜਾ ਕਲਰ ਵੀ ਪਸੰਦ ਆ ਰਿਹਾ ਹੋਊਗਾ। ਆ ਲਓ ਜੀ, ਇੱਕ ਮੈਂ ਚੀਜ਼ ਲੈ ਕੇ ਆਈ ਆ ਕਬੀਰ ਬ੍ਰਾਂਡ ਦੇ ਵਿੱਚ, ਬਹੁਤ ਸੋਹਣੀ, ਬਹੁਤ ਹੀ ਪਿਆਰੀ, ਸੇਮ ਸਟੱਫ ਦੇ ਵਿੱਚ ਰਹੂਗਾ। ਇਹਦੇ ਉੱਤੇ ਸਾਰਾ ਤੁਹਾਨੂੰ ਮਿਲੂਗਾ ਲੈਸਿਸ ਦਾ ਕੰਮ ਹੋਇਆ। ਕਬੀਰ ਬ੍ਰਾਂਡ ਵੀ Ramtex ਵਾਂਗੂ ਪੂਰਾ ਟੌਪ ਦਾ ਬ੍ਰਾਂਡ ਆ। ਜਿਹੜੀਆਂ ਭੈਣਾਂ ਬ੍ਰਾਂਡ ਦੀ ਨੌਲੇਜ ਰੱਖਦੀਆਂ ਹੋਣਗੀਆਂ, ਇਹ ਬ੍ਰਾਂਡ ਨੇ ਜਿਹੜੇ ਸਾਰੇ ਰੀਵਾ ਵਗੈਰਾ ਤੋਂ ਸਭ ਤੋਂ ਉੱਪਰ ਬ੍ਰਾਂਡ ਆ ਜਾਂਦੇ ਨੇ। ਵੂਮੇਡ ਹੋਇਆ, ਕਬੀਰ ਬ੍ਰਾਂਡ ਹੋਇਆ, Ramtex ਹੋਇਆ, ਇਹ ਸਭ ਤੋਂ ਵਧੀਆ ਘਰਾਂ ਦਾ ਫੈਬਰਿਕ ਆ। ਜਾਣੀ ਕਿ ਇਸ ਤਰ੍ਹਾਂ ਮਿਲੂਗਾ ਜੀ, ਇਹਦਾ ਸਾਰਾ ਲੈਸਿਸ ਦਾ ਕੰਮ ਮਿਲੂਗਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਪੱਲੇ ਦੇ ਉੱਪਰ ਇਸ ਤਰ੍ਹਾਂ ਤੁਹਾਨੂੰ ਮਿਲੂਗਾ ਪੈਚ ਦਾ ਕੰਮ। ਇਹਦੇ ਨਾਲ ਵੀ ਸੇਮ ਪਲੇਨ ਬਾਟਮ ਆਊ ਕਾਟਨ ਦੀ, ਬਹੁਤ ਹੀ ਪਿਆਰੀ ਜਿਹੀ, ਬਹੁਤ ਸੋਹਣਾ ਇਹ ਸਾਰਾ ਪੈਚਿਸ ਦਾ ਕੰਮ ਹੋ ਕੇ ਸਾਰਾ ਥ੍ਰੈਡ ਦਾ ਕੰਮ ਹੋਇਆ ਹੋਇਆ।
ਇਹਦੇ ਨਾਲ ਜਿਹੜਾ ਦੁਪੱਟਾ ਆਊਗਾ ਨਾ, ਪਿਓਰ ਮਲ ਦੇ ਦੁਪੱਟੇ ਲੱਗੇ ਹੋਏ ਨੇ, ਬਹੁਤ ਪਿਆਰੇ, ਬਹੁਤ ਹੀ ਸੋਹਣੇ ਪਿਓਰ ਮਲ ਦੇ ਦੁਪੱਟੇ ਨੇ। ਇਸ ਤਰ੍ਹਾਂ ਨੇ ਜੀ। ਇਹ ਮਸਲੀਨ ਨਾਲੋਂ ਵਧੀਆ, ਬਹੁਤ ਹੀ ਜ਼ਿਆਦਾ ਸੌਫਟਨੈਸ ਹੈ। ਜਿਹੜੀਆਂ ਭੈਣਾਂ ਕਹਿੰਦੀਆਂ ਸਿਰ ਤੇ ਰੁਕੇ, ਬੁੱਕਲ ਵੱਜੇ ਦੁਪੱਟੇ ਦੀ, ਉਸ ਤਰ੍ਹਾਂ ਇਹਨਾਂ ਦੁਪੱਟਿਆਂ 'ਚ ਖੜਾਵਾ ਬਹੁਤ ਸੋਹਣਾ। ਮਸਲੀਨ ਕਾਟਨ ਦਾ ਬੇਸ ਆ ਇਹ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਸਾਰਾ ਡਿਜੀਟਲ ਦੁਪੱਟੇ ਆ ਤੇ ਦੁਪੱਟੇ ਵੀ ਪੂਰੇ ਖੁੱਲੇ ਡੁੱਲੇ ਮਿਲਣਗੇ। ਲੰਬਾਈ ਚੌੜਾਈ ਦੁਪੱਟਿਆਂ ਦੀ ਬਹੁਤ ਜ਼ਿਆਦਾ, ਬਹੁਤ ਪਿਆਰੇ ਨੇ। ਤੇ ਪ੍ਰਾਈਸ ਇਹਨਾਂ ਦਾ ਰਹੂਗਾ ਜੀ 2050। ਦੋ ਕਲਰ ਨੇ ਇਹਦੇ ਵਿੱਚ ਆਪਣੇ ਕੋਲ ਅਵੇਲੇਬਲ। ਸੈਕਿੰਡ ਕਲਰ ਇਹਦੇ ਵਿੱਚ ਆਪਣੇ ਕੋਲ ਹੈਗਾ ਜੀ ਕਰੀਮ ਕਲਰ। ਆ ਲਓ ਜੀ, ਸੈਕਿੰਡ ਕਲਰ ਇਹਦਾ ਹੈਗਾ ਕਰੀਮ ਕਲਰ। ਦੋਨੇ ਹੀ ਕਲਰ ਬਹੁਤ ਪਿਆਰੇ ਨੇ। ਜਿਹੜਾ ਕਲਰ ਤੁਹਾਨੂੰ ਪਸੰਦ ਆਊਗਾ, ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦੇਣਾ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਡੇ ਤੱਕ ਪਹੁੰਚਦਾ ਹੋ ਸਕੇ। ਆ ਲਓ ਜੀ, ਨਾਲ ਸੇਮ ਆ ਰਿਹਾ ਦੁਪੱਟਾ, ਸਾਰਾ ਡਿਜੀਟਲ, ਬਹੁਤ ਲੰਬਾਈ 'ਚ। ਸਾਰੇ ਦੁਪੱਟੇ 'ਚ ਪਹਿਲਾਂ ਡਿਜੀਟਲ ਪ੍ਰਿੰਟਿੰਗ ਹੋਈ ਆ, ਫਿਰ ਉਸ ਤੋਂ ਉੱਪਰ ਆ ਸਾਰੀ ਪ੍ਰਿੰਟਿੰਗ ਹੋਈ ਹੋਈ ਆ। ਬਹੁਤ ਪਿਆਰਾ ਦੁਪੱਟਾ, ਬਹੁਤ ਹੀ ਸੋਹਣਾ। ਮਹਿੰਦੀਆ ਸੂਟ ਜਿਹੜੀ ਭੈਣ ਨੂੰ ਵੀ ਬੁਕਿੰਗ ਚਾਹੀਦੀ ਹੋਈ ਤਾਂ ਨੰਬਰ ਹੋਊਗਾ ਜੀ 8। ਜੇ ਤੁਸੀਂ ਕਰੀਮ ਸੂਟ ਮੰਗਵਾ ਰਹੇ ਹੋ ਤਾਂ ਨੰਬਰ ਹੋਊਗਾ ਜੀ 9। 9 ਨੰਬਰ ਸੂਟ ਰਹੂਗਾ। ਫਟਾਫਟ ਆਰਡਰ ਕਰ ਦਿਓ ਜਿੰਨਾ ਵੀ ਭੈਣਾਂ ਨੂੰ ਚਾਹੀਦੇ ਹੋਏ। 7 ਪੀਸ Ramtex ਦੇ ਆ, 2 ਪੀਸ ਆਪਣੇ ਕੋਲ ਕਬੀਰ ਬ੍ਰਾਂਡ ਦੇ ਆਏ ਨੇ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ, ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।